ਲੈ ਵੀ ਜੇ ਕਿਸੇ ਨੇ ਸਪੈਦੇ ਖਰੀਦਣੇ ਹੋਣ, ਬਾਈ ਕਹਿੰਦਾ ਆਪਾਂ 20 ਰੁਪਈਆਂ ਦਾ ਬੂਟਾ ਦਿੰਨੇ ਆ ਤੇ ਆਪਾਂ ਨੂੰ ਇਹ ਇਨਕਮ ਦਊਗਾ ਇੱਕ ਬੂਟਾ 2000 ਦੀ। ਜੇ ਕਿੱਲੇ ਦੇ ਵਿੱਚ ਲਾ ਦਾਂਗੇ, ਰਾਜਸਥਾਨ ਦੇ ਕਿੱਲੇ ਦੀ ਗੱਲ ਕਰਦੇ ਆ, 5 ਕਨਾਲਾਂ ਦੀ, 10 ਲੱਖ ਰੁਪਈਆ ਕਿੱਲੇ ਦੀ ਇਨਕਮ ਹੁੰਦੀ ਹੈ। ਜੇ ਕਿਸੇ ਨੇ ਮੰਗਵਾਉਣੇ ਹੋਣ, ਆ ਨੰਬਰਾਂ ਤੇ ਸੰਪਰਕ ਤੁਸੀਂ ਕਰ ਲਿਓ।
500 ਬੂਟਾ 10 ਲੱਖ ਦਾ ਹੁੰਦਾ ਬਾਈ ਜੀ, ਜਮਾ ਘੱਟ ਤੋਂ ਘੱਟ ਦੱਸਿਆ। ਨਹੀਂ ਅੱਜ ਤੁਸੀਂ ਰੇਟ ਪਤਾ ਕਰ ਲਓ, ਇਹ ਮਾਰਕੀਟ 'ਚੋਂ ਰੇਟ ਕੀ ਹੈ ਇਹਦਾ। 1400 ਨੂੰ ਵਿਕਿਆ ਬਾਈ 2 ਕੁਆਂਟਲ ਦਾ, 2800 ਨੂੰ, 3000 ਦੇ ਨੇੜੇ ਬੂਟਾ ਪਹੁੰਚ ਗਿਆ। ਤੇ ਪਰ 5 ਸਾਲਾਂ ਨੂੰ ਬਈ ਰੇਟ ਵਧਣੇ ਆ ਇਹਦੇ।
ਵੀ ਬਾਈ ਕਹਿੰਦਾ ਜੇ ਆਪਾਂ ਬਰਾਨੀ ਵਾਹਣ 'ਚ ਵੀ ਲਾਈਏ ਫੇਰ ਵੀ 2000 ਦਾ ਬੂਟਾ ਵਿਕਦਾ ਇੱਕ।
2000 ਦਾ 1000 ਰੁਪਏ ਨੂੰ ਕੁਆਂਟਲ ਤੇ 2000 2 ਕੁਆਂਟਲ ਦਾ ਬੂਟਾ।
ਤੇ ਇਹ ਪੈਂਦਾ ਕਿੰਨੇ ਕਾ ਬਾਈ?
ਪਰ ਇਹ ਜਿਵੇਂ ਤੁਹਾਡਾ ਨਾਲੀ ਵਾਲੇ ਵਾਹਣ ਹੈ, ਉੱਥੇ ਤਾਂ 3-4 ਕੁਆਂਟਲ ਦਾ ਹੋ ਜਾਊਗਾ ਬਾਈ।
ਬਾਈ ਆਪਾਂ ਨੂੰ ਨਾ ਰਾਜਸਥਾਨ ਵਾਲੇ ਸਾਰੇ ਭਰਾ ਪੁੱਛਦੇ ਹੁੰਦੇ ਵੀ ਜਿਹੜਾ ਇਹ ਸਪੇਦਾ ਲੱਗਿਆ ਹੋਇਆ ਇਹ ਕਿਵੇਂ ਲੱਗਦਾ, ਰਾਜਸਥਾਨ 'ਚ ਵੀ ਲੱਗ ਜਾਂਦਾ, ਕਿਉਂਕਿ ਰਾਜਸਥਾਨ 'ਚ ਪੰਜਾਬ ਨਾਲੋਂ ਬਹੁਤ ਜ਼ਿਆਦਾ ਫਰਕ ਹੁੰਦਾ, ਵਾਹਣ ਹੁੰਦੇ ਉੱਥੇ ਦੋ ਤਿੰਨ ਤਰ੍ਹਾਂ ਦੇ। ਤੇ ਐਸੇ ਕਰਕੇ ਆਪਾਂ ਅੱਜ ਬਰਾੜ ਨਰਸਰੀ ਤੇ ਪਹੁੰਚੇ ਸੀਗੇ ਪਿੰਡ ਭਲਾਈਆਣੇ ਦੇ ਵਿੱਚ, ਤੇ ਆਪਾਂ ਬਾਈ ਤੋਂ ਸਾਰੀ ਜਾਣਕਾਰੀ ਲੈ ਲੈਣੀ ਹੈ ਵੀ ਇਹ ਜਿਹੜਾ ਸਫੈਦਾ ਹੁੰਦਾ ਕਿਵੇਂ ਲੱਗਦਾ, ਇਹ ਕਿੰਨੇ ਕੁ ਰੁਪਏ ਖਰਚਾ ਆਉਂਦਾ, ਇਹਦੇ ਵਿੱਚ ਇਨਕਮ ਕਿਵੇਂ ਹੁੰਦੀ ਹੈ ਕਿਸਾਨ ਨੂੰ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਨਵਜੋਤ, ਤੇ ਸਵਾਗਤ ਕਰਦੇ ਹਾਂ ਤੁਹਾਡਾ ਬਰਾੜ ਨਰਸਰੀ ਤੇ। ਤੇ ਮਸਾਂ ਹੀ ਟਾਈਮ ਕੱਢਿਆ ਤੁਸੀਂ ਆਉਣ ਦਾ ਨਾ ਨਰਸਰੀ ਤੇ।
ਹਾਂਜੀ, ਤੇ
ਇਹ ਆ ਬਈ ਕਲੋਨ ਸਫੈਦਾ।
ਲੈ ਦਿਖਾ ਦੇ ਬਾਈ।
ਰਾਜਸਥਾਨ ਵਾਲੇ ਭਰਾਵਾਂ ਦੇ ਬਾਹਲੇ ਸਵਾਲ ਆਉਂਦੇ ਸੀਗੇ ਬਈ, ਸਾਡੇ ਤਾਂ ਬਈ ਆਹ ਜ਼ਮੀਨ ਹੈ, ਸਾਡੇ ਤਾਂ ਕੱਲਾ ਰੇਤਾ ਹੈ, ਸਾਡੇ ਨਾਲੀ ਵਾਲੀ ਜ਼ਮੀਨ ਹੈ।
ਹੂੰ ਹੂੰ
ਜਾਂ ਬਈ ਇਹ ਤੁਹਾਡੇ ਜ਼ਿਆਦਾ ਰਾਜਸਥਾਨ ਨਾਲੋਂ ਇਹ ਹੁੰਦਾ ਬਈ ਇਹ ਪੰਜਾਬ 'ਚ ਹੀ ਚੱਲਦਾ ਬਈ ਪਾਣੀ ਫੁੱਲ ਆ ਉੱਥੇ ਮੋਟਰਾਂ ਮਾਟਰਾਂ ਦਾ, ਤੇ ਆਪਣੇ ਤਾਂ ਹੋਣਾ ਹੀ ਨਹੀਂਗਾ ਇਹ।
ਹੂੰ
ਇਹ ਬਈ ਦੱਸਦੇ ਆ ਕੋਈ ਐਡਾ ਇਹ ਪਾਣੀ ਵਾਲਾ ਨਹੀਂ ਹੈ, ਜਿਵੇਂ ਦੂਜੀਆਂ ਆਮ ਫਸਲਾਂ ਨੂੰ ਪਾਣੀ ਲਾਉਣੇ ਉਵੇਂ ਹੀ ਇਹ ਹੁੰਦਾ। ਠੀਕ ਹੈ, 12 ਤੋਂ 13 ਪਾਣੀ ਲਊਗਾ ਸਾਲ ਦੇ।
ਠੀਕ ਹੈ। ਸਾਲ ਦੇ 12 ਤੋਂ 13 ਪਾਣੀ।
ਹਾਂ, ਹੁਣ ਤੁਹਾਡੇ ਆਪਾਂ ਗੱਲ ਕਰਦੇ ਹਾਂ ਢਿੱਗੀਆਂ ਬਣੀਆਂ ਕਿਸੇ ਦੀਆਂ, ਠੀਕ ਹੈ, ਤੇ ਪਾਣੀ ਕਿਹੋ ਜਿਹੇ ਤੇ ਨਹਿਰ ਦੇ ਪਾਣੀ ਤੇ ਤਾਂ ਇਹਨੇ ਵਧੀਆ ਹੋਣਾ ਹੀ ਹੋਣਾ, ਜਿਹੜਾ ਤੁਹਾਡਾ 1 ਜਾਂ 2 ਨੰਬਰ ਦਾ 3 ਨੰਬਰ ਤੱਕ ਪਾਣੀ ਹੈਗਾ।
ਹੂੰ ਹੂੰ ਮੋਟਰ ਵਾਲੇ ਪਾਣੀ ਨਾਲ ਵੀ ਹੋ ਜਾਂਦਾ।
ਹਾਂ, ਜਿਵੇਂ ਆਮ ਮੰਨ ਲਓ ਕੋਈ ਨਰਮਾ ਤੁਹਾਡੇ ਸਾਰੇ ਪੱਠਾ ਨੀਰਾ ਹੋ ਜਾਂਦਾ, ਕੋਈ ਮਾੜੋ ਆ ਮੂੰਗੀ ਜਮੀ ਸਾਰਾ ਕੁਝ ਹੋ ਜਾਂਦਾ ਉਹ ਪਾਣੀ ਤੇ, ਉਹਦੇ ਤੇ ਹੋ ਜਾਊਗਾ ਬਾਈ।
ਹੂੰ ਹੂੰ
ਠੀਕ ਹੈ, ਬਾਕੀ ਜਿਵੇਂ ਢਿੱਗੀਆਂ ਬਣੀਆਂ ਪਾਣੀ ਥੋੜਾ, ਇਹਨੂੰ ਤੁਸੀਂ ਡਰਿਪ ਸਿਸਟਮ ਨਾਲ ਕਰ ਸਕਦੇ ਜੇ ਜਮਾਂ ਬਰਾਨੀ ਥਾਂ ਤੇ ਲਾਉਣਾ, ਕਿਉਂਕਿ ਡਰਿਪ ਸਿਸਟਮ ਤੇ ਸਬਸਿਡੀ ਬਹੁਤ ਆ ਬਈ, ਉਹ ਲੈ ਕੇ ਤੁਸੀਂ ਡਰਿਪ ਤੇ ਬਹੁਤ ਵਧੀਆ ਹੁੰਦਾ ਇਹ।
ਠੀਕ ਹੈ। ਹੂੰ ਡਰਿਪ ਨਹੀਂ,
ਬਾਕੀ ਜੇ ਪਾਣੀ ਘੱਟ ਹੈ, ਖਾਲੀਆਂ ਪਾ ਲਓ ਵਾਹਣ 'ਚ, ਖਾਲੀਆਂ ਖਾਲੀਆਂ ਲਾ ਦਿਓ ਵਿੱਚ ਸਬਜ਼ੀ ਆਪਦਾ ਮੂੰਗੀ ਵਗੈਰਾ ਗਵਾਰੀ ਵਗੈਰਾ ਤਾਂ ਉਵੇਂ ਤੁਸੀਂ ਕਰ ਹੀ ਸਕਦੇ ਹੋ 2 ਸਾਲ ਤੱਕ ਇਹ 'ਚ।
ਠੀਕ ਹੈ। ਤੇ ਬਾਈ ਇਹ ਜਿਵੇਂ ਆਪਣੇ ਰਾਜਸਥਾਨ 'ਚ 5 ਕਨਾਲਾਂ ਦਾ ਕਿੱਲਾ ਹੁੰਦਾ ਹਨਾ, ਇਹ ਕਿੱਲੇ ਦੇ ਵਿੱਚ ਕਿੰਨੇ ਕੁ ਪੌਦੇ ਲੱਗ ਜਾਂਦੇ ਆ?
ਹਾਂਜੀ, ਇਹ ਬਈ 5 ਕਨਾਲਾਂ ਦੇ ਵਿੱਚ ਜਿਹੜਾ ਸਹੀ ਫਾਸਲਾ ਆਉਂਦਾ 10 ਬਾਏ 5, ਲਾਈਨ ਤੋਂ ਲਾਈਨ 10 ਫੁੱਟ ਤੇ ਬੂਟੇ ਤੋਂ ਬੂਟਾ 5 ਫੁੱਟ।
ਹੂੰ
5 ਕਨਾਲਾਂ 'ਚ ਤੁਹਾਡਾ 520 ਬੂਟਾ, 550 ਬੂਟਾ ਤਕਰੀਬਨ ਲੱਗ ਜੂਗਾ।
ਹੂੰ
ਜੇ ਤੁਸੀਂ ਵਾਹਣ ਜ਼ਿਆਦਾ ਲਾਉਣਾ ਵਾਹਣ ਜ਼ਿਆਦੇ ਲਾਉਣਾ ਤੁਸੀਂ ਦੂਰ, ਮੰਨ ਲਓ 10 ਕਿੱਲੇ 20 ਕਿੱਲੇ ਲਾਉਣੇ ਆ, ਫੇਰ ਲੱਗਣਾ ਇਹ 12 ਬਾਈ 6 ਤੇ ਬਾਈ।
20 ਕਿੱਲੇ ਲਾਉਣੇ ਆ, ਫੇਰ 12 ਬਾਈ 6 ਤੇ, ਠੀਕ ਹੈ।
ਫੇਰ ਬੂਟੇ ਘੱਟ ਲੱਗਣਗੇ, 450 500 ਬੂਟਾ ਲੱਗੂਗਾ।
ਤੇ ਇਹ ਬਾਈ ਤਿਆਰ ਕਿੰਨੇ ਚਿਰ ਚ ਹੋ ਜਾਂਦਾ ਬੂਟਾ ਇੱਕ ਆਪਣਾ?
ਤਿਆਰ ਬਾਈ ਨਵਜੋਤ ਹੋ ਜਾਊਗਾ ਇਹ 5 ਸਾਲ ਚ
5 ਸਾਲ ਤਾਂ ਵਿੱਚ ਇਹ ਤਿਆਰ ਹੋ ਜਾਊਗਾ।
ਤਿਆਰ ਹੋ ਜੂ। ਤੁਹਾਡੀ 5 ਸਾਲਾਂ ਨੂੰ ਇਕੱਠਾ ਪੈਸਾ ਡਿੱਗਣਾ ਤੁਹਾਡੇ ਕੋਲੇ। ਠੀਕ ਹੈ, ਜਿਹੜੇ ਭਰਾ ਵਾਹਣ ਵਿਹਲਾ ਰੱਖੀ ਬੈਠੇ ਬਰਾਨੀ ਬਰੂਨੀ ਕਰਕੇ, ਉਹ ਬਾਈ ਸਾਰੇ ਕਿਤੇ ਲੱਗਦਾ ਬਾਈ।
ਬਰਾਨੀ ਵਾਹਣਾ 'ਚ ਵੀ ਲੱਗ ਜਾਣਾ ਇਹ।
ਆਹ ਬਰਾਨੀ ਵਾਲੀ ਨਸਲ ਆ ਮੇਰੇ ਕੋਲੇ, ਇਹ ਕਲੋਨ ਦੀ P23 ਹੈ।
ਇਹ ਕਿਹੜੀ ਨਸਲ ਆ ਬਾਈ? ਕਲੋਨ ਦੀ P23 ਨਸਲ ਆ ਬਾਈ ਕਹਿੰਦਾ ਸਪੈਸ਼ਲ ਬਰਾਨੀ ਵਾਹਣ ਵਾਸਤੇ ਇਹ
ਹਾਂ, ਜਮਾ ਬਾਈ ਰੇਤੇ ਦੇ ਵਿੱਚ ਜਮਾ ਇਹ ਹਰੇਕ ਥਾਂ ਹੀ ਚੱਲ ਜਾਂਦਾ, ਪਰ ਇਹ ਬਰਾਨੀ ਵਾਹਣ 'ਚ ਬਹੁਤ ਵਧੀਆ ਚੱਲਦਾ ਇਹ।
ਹਰੇਕ ਥਾਂ ਚੱਲ ਜਾਂਦਾ। ਠੀਕ ਹੈ।
ਠੀਕ ਹੈ, ਕੋਈ ਬਾਹਲਾ ਪਾਣੀ ਲਾਉਣ ਦੀ ਲੋੜ ਨਹੀਂ। ਹੁਣ ਰਾਜਸਥਾਨ ਵਾਲੇ ਡਰਦੇ ਆ ਭਰਾ, ਕਹਿੰਦੇ ਯਾਰ ਇਹਦੀਆਂ ਤਾਂ ਮੁੜ ਕੇ ਜੜਾਂ ਹੀ ਨਹੀਂ ਜਾਣੀਆਂ, ਕਹਿੰਦੇ ਫਸਲ ਬਹੁਤ ਮਾਰਦਾ ਇਹ ਜ਼ਿਆਦੇ।
ਵੀ ਹੋਰ ਫਸਲ ਨਹੀਂ ਹੋਣੀ ਜੇ ਸਫੈਦਾ ਲਾ ਦਾ ਤਾਂ ਆਪਾਂ ਇੱਕ।
ਹਾਂ ਬਈ, ਤੁਹਾਡੇ ਇੱਕ ਭਰਾ ਰਾਜਸਥਾਨ ਦਾ ਕਹਿੰਦੇ ਮੈਂ ਟਾਹਲੀਆਂ ਲਾਈਆਂ ਸੀ, ਉਹ ਕਨਾਲ ਕਨਾਲ ਥਾਂ ਟਾਹਲੀ ਨੇ ਚੱਕਤੀ, ਕਿਉਂਕਿ ਦਰਖਤ ਵੱਡਾ ਹੁੰਦਾ।
ਹਾਂ, ਠੀਕ ਹੈ,
ਇਹਦੀ ਬਈ ਫੁੱਟ 1.5 ਫੁੱਟ ਹੀ ਜੜ ਹੁੰਦੀ ਨਵਜੋਤ।
ਠੀਕ ਹੈ।
ਠੀਕ ਹੈ, ਐ ਨੀ ਗਾ ਉਹ ਉੱਥੋਂ ਤਾਈਂ।
ਇਹ ਉਵੇਂ ਬੂਝਾ ਕਿੰਨਾ ਕੁ ਮਾਰਦਾ ਇਹ ਬਈ, ਜਿਵੇਂ ਜਾਂਦਾ ਕਿੰਨਾ ਕੁ ਚੌੜਾ?
ਕਿਵੇਂ ਬੂਝਾ ਬਈ? ਜਿਹੜਾ ਇਹ ਬਈ 1.5 ਫੁੱਟ ਜੜ ਜਾਂਦੀ ਹੈ, ਜੜ ਤਾਂ ਹੁੰਦੀ ਨਹੀਂ, ਜਾਲਾ ਹੀ ਹੁੰਦਾ ਜਿਹੜਾ ਆਹ ਚੀਜ਼ ਹੈ।
ਠੀਕ ਹੈ, ਜਾਲਾ ਹੁੰਦਾ।
ਹਾਂ, ਆਹ ਚੀਜ਼ ਹੀ ਹੁੰਦੀ ਹੈ, ਮੋਟਾ ਹੋ ਜਾਂਦਾ। ਐ ਨੀ ਗਾ ਇਹਦੇ ਨਾਲ ਦੀ ਹਲ ਟਪਾ ਦੋਗੇ ਤੁਹਾਡਾ ਹਲ ਟੁੱਟ ਜੂਗਾ, ਹਲ ਵਜਦੀ ਨਿਕਲ ਜੂਗਾ ਇਹਦੇ।
ਠੀਕ ਹੈ।
ਠੀਕ ਹੈ, 1.5 ਫੁੱਟ ਸਾਈਡ ਨੂੰ, 1.5 ਫੁੱਟ ਡੂੰਘਾ। ਜਦੋਂ ਉਹ ਪੱਟਣ ਆਉਣਗੇ ਨਾਲ ਦੀ ਨਾਲ ਉਹਨਾਂ ਨੇ ਜੜ ਲੈਣੀ, ਤੁਹਾਨੂੰ JCB ਸੱਦਣ ਦੀ ਲੋੜ ਨਹੀਂ ਗੀ ਬਈ।
ਅੱਛਾ, ਜਿਹੜੇ ਪੱਟਣ ਆਉਣਗੇ ਆਪੇ ਹੀ ਲੈ ਜਾਂਦੇ ਆ ਜੜਾਂ ਜੁੜਾਂ।
ਜੜ ਬਾਈ ਜਿਹੜੀ ਇਹਦੀ 450 500 ਨੂੰ ਕੁਆਂਟਲ ਹੈ। ਉਦੋਂ ਗਾਂਹ ਜਿਹੜਾ ਪੂਰੇ ਆ ਜਾਂਦੇ ਆ, ਪਲਾਈ ਦੇ ਕੰਮ ਆਉਂਦਾ ਇਹ। ਠੀਕ ਹੈ, ਉਹ ਆਉਂਦਾ 1300 1400 ਰੁਪਏ ਕੁਆਂਟਲ ਰੇਟ ਆ।
ਠੀਕ ਹੈ।
ਉਦੋਂ ਬਾਅਦ ਆਉਂਦੇ ਆ ਪੱਤੇ, 100 200 ਰੁਪਏ ਆ ਪੱਤੇ, ਉਹਨਾਂ ਨੇ ਹੂੰਝ ਕੇ ਲੈ ਜਾਣਾ ਸਾਰਾ ਕੁਝ ਤੁਹਾਡੇ ਵਾਹਣ 'ਚ ਪਤਾ ਹੀ ਨਹੀਂ ਲੱਗਣਾ ਇੱਥੇ ਸਪੈਦੇ ਪੱਟੇ ਆ ਬਾਈ ਜੀ।
ਪੱਤੇ ਪੱਤੇ ਵੀ ਲੈ ਜਾਂਦੇ ਇਹਦੇ ਹੈਂ।
ਹਾਂ
ਤੇ ਇੱਕ ਬੂਟਾ ਬਾਈ ਤੁਸੀਂ ਆਖਿਆ 5 ਸਾਲਾਂ 'ਚ ਤਿਆਰ ਹੋ ਜਾਂਦਾ, ਇਹ ਕਿੰਨੇ ਕੁ ਦਾ ਵਿਕ ਜਾਂਦਾ ਇੱਕ ਬੂਟਾ ਜੇ ਵੇਖ?
ਬੂਟਾ ਵੀਰੇ ਇਹ ਤੁਹਾਡੇ ਜਿਵੇਂ ਬਰਾਨੀ ਵਾਹਣ ਹੈ, ਜਿਵੇਂ ਨਾਲੀ ਵਾਲਿਆਂ ਦਾ ਤਾਂ ਫਰਕ ਆ, ਨਾਲੀ ਵਾਲੇ 'ਚ ਵਜਨ ਜ਼ਿਆਦਾ ਕਰੂਗਾ ਇਹ। ਠੀਕ ਹੈ, ਪਰ ਜਿਵੇਂ ਬਰਾਨੀ ਵਾਹਣ ਆ, ਬਰਾਨੀ 'ਚ 2 ਕੁਆਂਟਲ ਔਸਤ ਮੰਨ ਕੇ ਚੱਲੋ ਬੂਟੇ ਦੀ।
ਠੀਕ ਹੈ। ਇੱਕ ਬੂਟੇ ਦੀ।
ਹਾਂ, ਤੇ 12 1300 ਨੂੰ ਤੁਸੀਂ 1000 ਨੂੰ ਹੀ ਲਾ ਲਓ, 2000 ਦਾ ਬੂਟਾ ਹੋ ਗਿਆ ਬਾਈ ਜੀ।
ਠੀਕ ਹੈ। 2000 ਦਾ ਬੂਟਾ ਵਿਕ ਜਾਂਦਾ।
ਹਾਂ, ਤੇ 500 ਬੂਟਾ 10 ਲੱਖ ਦਾ ਹੁੰਦਾ ਬਾਈ ਜੀ, ਜਮਾ ਘੱਟ ਤੋਂ ਘੱਟ ਦੱਸਿਆ। ਨਹੀਂ ਅੱਜ ਤੁਸੀਂ ਰੇਟ ਪਤਾ ਕਰ ਲਓ ਇਹ ਮਾਰਕੀਟ 'ਚੋਂ ਰੇਟ ਕੀ ਹੈ ਇਹਦਾ। 1400 ਨੂੰ ਵਿਕਿਆ ਬਾਈ 2 ਕੁਆਂਟਲ ਦਾ, 2800 ਨੂੰ 3000 ਦੇ ਨੇੜੇ ਬੂਟਾ ਪਹੁੰਚ ਗਿਆ। ਤੇ ਪਰ 5 ਸਾਲਾਂ ਨੂੰ ਬਈ ਰੇਟ ਵਧਣੇ ਆ ਇਹਦੇ।
ਵੀ ਬਾਈ ਕਹਿੰਦਾ ਜੇ ਆਪਾਂ ਬਰਾਨੀ ਵਾਹਣ 'ਚ ਵੀ ਲਾਈਏ ਫੇਰ ਵੀ 2000 ਦਾ ਬੂਟਾ ਵਿਕਦਾ ਇੱਕ।
2000 ਦਾ 1000 ਰੁਪਏ ਨੂੰ ਕੁਆਂਟਲ ਤੇ 2000 2 ਕੁਆਂਟਲ ਦਾ ਬੂਟਾ।
ਤੇ ਇਹ ਪੈਂਦਾ ਕਿੰਨੇ ਕਾ ਬਾਈ?
ਪਰ ਇਹ ਜਿਵੇਂ ਤੁਹਾਡਾ ਨਾਲੀ ਵਾਲੇ ਵਾਹਣ ਆ, ਉੱਥੇ ਤਾਂ 3-4 ਕੁਆਂਟਲ ਦਾ ਹੋ ਜਾਊਗਾ ਬਈ ਇਹ।
ਵੀ ਉਹ ਵਾਹਣਾ ਵਾਹਣਾ ਦਾ ਫਰਕ ਆ। ਬਾਈ ਕਹਿੰਦਾ ਜੇ ਆਪਾਂ ਬਰਾਨੀ ਵਾਹਣ ਦੇ ਵਿੱਚ ਵੀ ਲਾ ਦਾਂਗੇ ਨਾ ਸਫੈਦਾ, ਫੇਰ ਵੀ ਆਪਣਾ 2000 ਦਾ ਬੂਟਾ ਇੱਕ ਵਿਕ ਜਾਣਾ।
ਹਾਂ
ਤੇ ਉਹ ਵਜਨ ਦੇ ਹਿਸਾਬ ਤੇ ਆ, ਜੇ ਨਾਲੀ ਵਾਲਾ ਵਾਹਣ ਹੋਊਗਾ ਤਾਂ ਇਹਦਾ ਵਜਨ 4 ਕੁਆਂਟਲ ਵੀ ਉੱਠ ਜਾਂਦਾ।
ਹਾਂ,
ਇੱਕ ਬੂਟਾ ਬਾਈ ਉਵੇਂ ਕਿੰਨੇ ਕੁ ਦਾ ਪੈਂਦਾ ਇਹ?
ਬੂਟਾ ਆਪਣਾ ਬਈ 20 ਰੁਪਈਆਂ ਦਾ ਬੂਟਾ ਰੇਟ ਆ ਇੱਥੋਂ ਨਰਸਰੀ ਦਾ।
20 ਰੁਪਈਆਂ ਦਾ ਬੂਟਾ। ਠੀਕ ਹੈ।
ਤੇ ਆਹ ਟਰੇ ਦੇ ਵਿੱਚ ਹੁੰਦਾ ਇਹ, ਆਹ 40 ਬੂਟੇ ਹੁੰਦੇ ਆ, 50 ਰੁਪਏ ਆ ਟਰੇ ਦੇ ਹੁੰਦੇ ਆ ਸਾਡੇ ਸਿਕਿਉਰਿਟੀ।
ਇਹ ਟਰੇ ਦੇ ਵਿੱਚ।
ਜਦੋਂ ਟਰੇ ਖਾਲੀ ਵਾਪਸ ਕਰ ਜਾਓਗੇ ਤੁਹਾਨੂੰ ਅਸੀਂ ਇਹ 50 ਰੁਪਏ ਵਾਪਸ ਕਰ ਦੇਣੇ ਆ।
ਠੀਕ ਹੈ, ਠੀਕ ਹੈ ਜੀ।
ਤੇ ਰੇਟ ਫਿਕਸ ਆ ਬਾਈ, ਭਾਵੇਂ ਇੱਕ ਬੂਟਾ ਲੈ ਲਓ ਭਾਵੇਂ 10,000 ਬੂਟਾ ਲੈ ਲਓ, ਬੂਟੇ ਦੀ ਗਾਰੰਟੀ ਹੋਊ, ਪੱਕਾ ਬਿੱਲ ਦੇਵਾਂਗੇ। P23 ਹੋਊਗਾ। ਇਹਦੀ ਨਕਲ ਬਹੁਤ ਚੱਲੀ ਜਾਂਦੀ ਹੈ 15-16 ਰੁਪਈਆਂ 'ਚ, ਇਹ ਬੂਟਾ ਨਹੀਂ ਮਿਲਦਾ ਬਾਈ ਜੀ।
P23।
ਠੀਕ ਹੈ। ਇਹ 17-18 ਰੁਪਈਆਂ ਦਾ ਸਾਨੂੰ ਆਪ ਪੈਂਦਾ ਜਿਹੜਾ ਰੀਜਨਲ ਬੂਟਾ ਬਈ। ਤੇ ਜੜ ਦੇ ਆ ਦੇਖ ਲਓ, ਪੂਰਾ ਵਿਕਾਸ ਹੋਇਆ ਹੋਊਗਾ, ਪੂਰਾ ਤੰਦਰੁਸਤ ਨਵਾਂ ਫਰੈਸ਼ ਮਾਲ ਆ। ਧੁੱਪੇ ਪਿਆ ਸਾਡਾ, ਕੋਈ ਐ ਨਹੀਂ ਛਾਵੇਂ ਨੈੱਟ ਦੇ ਰੱਖ ਦਿਆਂਗੇ ਅਸੀਂ, ਠੀਕ ਹੈ ਬਈ, ਬਚਾ ਕੇ। ਪੂਰਾ ਸਖਤ ਬੂਟਾ ਤੁਹਾਨੂੰ ਹਾਰਡ ਬੂਟਾ ਮਿਲੂ ਜਾ ਕੇ ਤੁਹਾਡੇ, ਐ ਨਹੀਂ ਬਈ ਰਾਜਸਥਾਨ ਦੀ ਗਰਮੀ ਜਾ ਕੇ ਮੱਚ ਜੂਗਾ ਇਹ।
ਤੇ ਬਾਈ ਇਹ ਲਾਉਣਾ ਕਿਵੇਂ ਹੁੰਦਾ ਵੀ ਕਿੰਨੇ ਕੁ, ਜਿਵੇਂ ਹੁਣ ਇਹ ਬੂਟੇ ਦੀ ਲੰਬਾਈ ਕਿੰਨੀ ਕੁ ਹੁੰਦੀ ਆ, ਆਪਾਂ ਕਿੰਨਾ ਕੁ ਇਹਨੂੰ ਜ਼ਮੀਨ ਦੇ ਵਿੱਚ ਗੱਡਣਾ?
ਹਾਂ ਬਾਈ, ਇਹ ਸੱਚ ਲਾਉਣ ਤੋਂ ਬਹੁਤ ਡਰਦੇ ਲੋਕ ਬਈ ਲੇਬਰ ਨਹੀਂ ਥਿਆਉਣੀ।
ਲੇਬਰ ਨਹੀਂ ਥਿਆਉਣੀ।
ਲੇਬਰ ਦਾ ਬਈ ਐਡਾ ਇਹ ਚ ਤਕੜਾ ਰੋਲ ਹੈ ਨਹੀਂਗਾ, ਤੁਹਾਡੇ ਕੋਲੇ ਰੰਬੀ ਨਾਲ ਹੀ ਲੱਗ ਜਾਣਾ ਇਹ। ਠੀਕ ਹੈ, ਇਹਨੂੰ 60% ਬੂਟਾ ਧਰਤੀ 'ਚ ਇੱਥੋਂ ਤਾਈਂ ਲਾ ਦਿਓ, ਨਾਲੇ ਡਿੱਗੂਗਾ ਨਹੀਂ।
ਠੀਕ ਹੈ, 60% ਤੱਕ ਵੀ ਇੰਨਾ ਕੁ ਆਪਾਂ ਜਿੱਥੇ ਪੱਤੀਆਂ ਆਈਆਂ ਸ਼ੁਰੂ ਹੁੰਦੀਆਂ ਉੱਥੋਂ ਤਾਈਂ ਗੱਡ ਦਈਏ ਹਨਾ।
ਹਾਂ, ਪੱਤੀ ਗਹਿਰੀ ਥੱਲਿਓਂ ਵੀ ਹੁੰਦੀ ਹੈ।
ਹੂੰ।
ਬੂਟੇ ਦਾ ਸਾਰਾ ਵੇਖ ਲਓ, ਉਹਦਾ 60% ਧਰਤੀ 'ਚ ਲਾ ਦਿਓ, 50 ਤੋਂ ਲੈ ਕੇ 60%। ਠੀਕ ਹੈ, ਰੰਬੀ ਨਾਲ ਹੀ ਲੱਗ ਜਾਂਦਾ, ਦੋ ਬੰਦੇ ਕਿੱਲਾ ਲਾ ਦਿੰਦੇ ਆ ਇਹ ਬਈ।
ਠੀਕ ਹੈ। ਹੂੰ। ਦੋ ਬੰਦੇ ਕਿੱਲਾ ਲਾਣੇ ਦਿਨ ਚ।
ਕੱਲੀ ਤੁਹਾਡੀ ਲਾਈਨਮੈਂਟ ਔਖੀ ਹੈ, ਲਾਈਨ ਤੋਂ ਲਾਈਨ, ਬੂਟੇ ਤੋਂ ਬੂਟਾ, ਸਾਰਾ ਫੀਤਾ ਚੱਕੋ ਮਾਰ ਲਓ। ਤੇ ਨਹੀਂ 4 ਰੁਪਏ ਬੂਟਾ ਲੇਬਰ ਮਿਲ ਜਾਂਦੀ ਹੈ ਬਈ। ਉਹਨਾਂ ਨੇ ਸਾਰਾ ਆਪੇ ਜਿੱਧਰੋਂ ਦੇਖੋਗੇ ਇੱਕ ਲਾਈਨਾਂ ਦਿਸਣਗੀਆਂ, ਵਧੀਆ ਅਲਾਈਨਮੈਂਟ ਕਰਕੇ ਬੂਟਾ ਆਪੇ ਲਾ ਜਾਣਾ। 2800 ਰੁਪਿਆ ਤੁਹਾਨੂੰ ਮੰਨ ਲਓ ਜੇ 700 ਬੂਟੇ ਦਾ ਪਊਗਾ, ਤੇ ਜਿਵੇਂ ਤੁਹਾਡੇ 500 ਬੂਟਾ ਲਗਾਉਣਾ, 5 ਚੌਕਾ 20, 2000 ਰੁਪਿਆ ਖਰਚਾ ਆਊਗਾ ਕਿੱਲੇ ਤੇ।
ਹੂੰ। ਵੀ ਬਾਈ ਕਹਿੰਦਾ ਜੇ ਆਪਾਂ ਇਹ ਸਫੈਦਾ ਲਾਉਣੇ ਆ, ਆਪਣਾ 2000 ਰੁਪਿਆ ਕਿੱਲੇ ਦਾ ਖਰਚਾ ਆ ਜਾਊਗਾ ਤੇ ਵਿੱਚੋਂ ਕਿੱਲੇ ਦੇ ਇਨਕਮ ਕਿੰਨੀ ਨਿਕਲ ਆਊਗੀ ਬਾਈ? 10 ਲੱਖ ਤੱਕ ਤੁਸੀਂ ਆਖਿਆ ਘੱਟੋ ਘੱਟ ਹਨਾ?
ਬਈ 10 ਲੱਖ ਤਾਂ ਜਮਾ ਘੱਟ ਤੋਂ ਘੱਟ ਦੱਸਿਆ। ਤੇ ਜੇ ਕਿਸੇ ਨੂੰ 10 ਲੱਖ ਵਾਲੀ ਗੱਲ ਝੂਠ ਲੱਗਦੀ ਆ, ਪੈਸੇ ਪਾਓ ਜੇਬ 'ਚ, ਜਿਹਦੇ 5 ਸਾਲਾਂ ਦਾ ਕਲੋਨ ਖੜਾ ਕਿਤੇ ਉਹ ਵੇਖਣਾ ਕਿ ਉੱਥੋਂ 10 ਬੂਟੇ ਤੋਂ ਖਰੀਦ ਲਓ, ਤੁਹਾਨੂੰ ਪਤਾ ਲੱਗ ਜੂ ਤੁਹਾਨੂੰ ਵੀ ਜੇਬ 'ਚੋਂ ਕਿੰਨੇ ਜਾਂਦੇ ਆ।
ਠੀਕ ਹੈ। ਹੂੰ। ਉੱਥੇ ਵੇਖ ਆਓ ਹਨਾ, ਅੱਛਾ ਰੇਟ ਪਤਾ ਲੱਗ ਜੂਗਾ।
ਬਾਕੀ ਫਿਰ ਇਹ ਭਰਾ ਤੁਹਾਡੇ ਰਾਜਸਥਾਨ ਦੇ ਕਹਿੰਦੇ ਯਾਰ ਸਾਡੇ ਤਾਂ ਫੈਕਟਰੀਆਂ ਹੈ ਨਹੀਂ, ਕੌਣ ਖਰੀਦੂ?
ਹੂੰ।
ਬਈ ਫੈਕਟਰੀਆਂ ਦਾ ਕੋਈ ਚੱਕਰ ਨਹੀਂ, ਤੁਸੀਂ 10 ਕਿੱਲੇ 5 ਕਿੱਲੇ ਜਿੰਨਾ ਪਿੰਡ 'ਚ ਵੱਧ ਲਵਾ ਸਕਦੇ ਹੋ ਲਵਾਓ, ਤੁਹਾਡੇ ਕੋਲੇ ਵਪਾਰੀ ਡਿੱਗਦੇ ਫਿਰਨਗੇ, ਇੰਨੀ ਇਹਦੀ ਮੰਗ ਆ, ਇੰਨੀ ਤੇਜ਼ੀ ਹੈ।
ਹੂੰ। ਵੀ ਆਪੇ ਹੀ ਆ ਕੇ ਲੈ ਜਾਂਦੇ ਆ।
ਹਾਂ, ਬਾਕੀ ਹੁਣ ਬਈ ਸਾਰੇ ਪਲਾਈ ਬੋਰਡ ਦੀਆਂ ਫੈਕਟਰੀਆਂ ਬਣੀ ਜਾਂਦੀਆਂ, ਤੇ ਕੋਈ ਤੁਹਾਨੂੰ ਐ ਨਹੀਂਗਾ ਬਈ ਰਾਜਸਥਾਨ 'ਚ ਨਾ ਹੋਣਗੀਆਂ, ਸਾਰੇ ਕਿਤੇ ਹੋਊਗੀ।
ਹੂੰ।
ਤੇ ਪੇਪਰ ਮਿੱਲ 'ਚ ਵੀ ਜਾਂਦਾ ਬਈ ਇਹ, ਤੇ ਬਾਲਣ 'ਚ ਵੀ ਜਾਂਦਾ, ਜਿਹੜਾ ਦੇਸੀ ਸਪਾਈ ਦਾ ਉਹ ਬਾਲਣ 'ਚ ਜਾ ਵੜਦਾ। ਇਹਦਾ ਬਈ ਹਰੇਕ ਇਹਦੇ ਇਕੱਲਾ ਇਕੱਲਾ ਪੱਤਾ ਵੇਖ ਜਾਣਾ ਇਹਦਾ।
ਇਹ ਠੀਕ ਹੈ। ਤੇ ਬਾਈ ਇਹਦੇ ਵਿੱਚ ਨਾ ਇੱਕ ਵਹਿਮ ਵੀ ਹੁੰਦਾ ਵੀ ਇਹ ਪਾਣੀ ਬਹੁਤ ਪੀਂਦਾ, ਫਿਰ ਰਾਜਸਥਾਨ ਵਾਸਤੇ ਇਹ ਕਿਵੇਂ ਕਾਮਯਾਬ ਹੈ? ਕਹਿੰਦੇ ਸਫੈਦਾ ਪਾਣੀ ਬਹੁਤ ਪੀਂਦਾ।
ਪਾਣੀ ਬਈ ਕੋਈ ਨਹੀਂ ਪੀਂਦਾ, ਪਾਣੀ ਮੈਂ ਦੱਸਤਾ ਜਿਵੇਂ ਆਮ ਬੂਟੇ ਪੀਂਦੇ ਉਵੇਂ ਪੀਊਗਾ।
ਹੂੰ।
12 ਤੋਂ 13 ਪਾਣੀ ਲਾ ਸਕਦੇ ਆ, ਭਾਵੇਂ ਡਰਿਪ ਸਿਸਟਮ ਨਾਲ ਲਾ ਦਿਓ, ਭਲਾਂ ਦੀ ਖਾਲੀਆਂ ਚ ਲਾ ਦਿਓ ਤੁਸੀਂ।
12 ਤੋਂ 13 ਪਾਣੀ ਲੱਗਣੇ ਨੂੰ ਸਾਲ ਚ ਕਿ ਸਾਰੇ ਸਾਲ ਚ?
ਹਾਂ, ਸਾਲ 'ਚ, ਸਾਲ 'ਚ ਬਈ ਜਿਵੇਂ ਜਿਵੇਂ ਵੱਡਾ ਹੋ ਜਾਊ, ਜਦੋਂ ਮੀਂਹ ਪੈਂਦੇ ਉਦੋਂ ਲੋੜ ਨਹੀਂਗਾ।
ਠੀਕ ਹੈ।
ਤੇ ਕੋਈ ਪਾਣੀ ਨਹੀਂ ਪੀਂਦਾ, ਕੋਈ ਕੈਂਸਰ ਨਹੀਂ ਹੁੰਦਾ।
ਹੂੰ।
ਬਹੁਤ ਸ਼ਾਨਦਾਰ ਬੂਟਾ ਬਈ, ਬਹੁਤ ਵਧੀਆ ਰੁੱਖ ਹੈ।
ਹੂੰ।
ਚਾਰ ਪੈਸੇ ਤੁਹਾਡੇ ਕੋਲੇ ਹੋਣਗੇ, ਕਮਾਈ ਕਰੋਗੇ, ਇਕੱਠੇ ਪੈਸੇ, ਨਗਦ ਫਸਲ।
ਠੀਕ ਹੈ।
ਫੇਰ ਭਰਾ ਕਹਿੰਦੇ ਵੇਚਾਂਗੇ ਕਿਵੇਂ? ਵੇਚਣ ਵਾਲੀ ਬਈ ਕੋਈ ਗੱਲ ਹੀ ਨਹੀਂ ਹੈ, ਠੀਕ ਹੈ। ਇਹਦਾ ਮੰਨ ਲਾ ਵਿਕ ਸਾਰਾ ਠੇਕਾ ਵੀ ਵੱਜ ਜਾਣਾ, ਤੁਸੀਂ ਖੜਾ ਵੀ ਵੇਚ ਸਕਦੇ ਹੋ। ਕਈ ਭਰਾ ਕਹਿੰਦੇ ਕਿਵੇਂ ਬਈ ਅਸੀਂ ਵੇਚਾਂਗੇ, ਉਹਨਾਂ ਨੇ ਖੜੇ ਦਾ ਕਿੱਲੇ ਦਾ ਰੇਟ ਲਾ ਦੇਣਾ ਬਈ ਅਸੀਂ ਤੁਹਾਨੂੰ 2 ਲੱਖ ਦਿੰਦੇ ਹਾਂ, 5 ਦਿੰਦੇ ਹਾਂ, 10 ਲੱਖ ਦਿੰਦੇ ਹਾਂ।
ਠੀਕ ਹੈ। ਹੂੰ।
ਜੇ ਤੁਸੀਂ ਅਗਰ ਨਹੀਂ ਬਈ ਫੇਰ ਆਜੂ ਤੋਲ ਕੇ, ਉਹਨਾਂ ਨੇ ਵੱਢ ਆਪੇ ਲੈਣਾ। ਇਹਦੀ 80-90 ਰੁਪਏ ਕੁਆਂਟਲ ਦੀ ਲੇਬਰ ਹੁੰਦੀ ਹੈ ਜੜ ਕੱਢ ਕੇ। ਉਹਨਾਂ ਨੇ ਸਾਰਾ ਕੱਢ ਕੇ ਟਰਾਲੀ ਤੇ ਲੱਦ ਕੇ ਤੁਹਾਨੂੰ ਦੇ ਦੇਣਾ, ਤੁਸੀਂ ਆਪ ਵੀ ਵੇਚ ਸਕਦੇ ਹੋ।
ਠੀਕ ਹੈ।
ਜੇ ਤੁਸੀਂ ਤੋਲ ਕੇ ਕੰਡੇ ਤੇ ਜਾ ਕੇ ਵੀ ਕੁਆਂਟਲ ਦਾ ਰੇਟ ਕਰ ਲਓ ਬਈ 1000 ਰੁਪਏ ਕੁਆਂਟਲ ਦੇਊਂਗਾ ਮੈਂ, ਜੜ ਆਹ ਰੇਟ ਦੇਊਂਗਾ, ਸਾਰਾ ਕੁਝ ਹੋ ਜਾਂਦਾ ਬਾਈ। ਪਰ ਇਹ 'ਚ ਆਹ ਫਾਇਦਾ, ਨਗਦ ਪੈਸੇ ਆ ਤੁਹਾਡੇ ਪਹਿਲਾਂ, ਉਧਾਰ ਨਹੀਂ ਕੋਈ ਲੈਂਦਾ ਸੋਚੋ, ਲੋਹੇ ਵਾਲਾ ਕੰਮ ਹੈ।
ਠੀਕ ਹੈ। ਹੂੰ। ਠੀਕ ਹੈ ਜੀ। ਤੇ ਬਾਈ ਇਹ ਲੈਣਾ ਕਿਵੇਂ ਆ ਫਿਰ ਆਪਣੇ ਤੋਂ, ਜਿਵੇਂ ਖਰੀਦਣਾ ਹੋਵੇ ਕਿਸੇ ਨੇ, ਆਪਾਂ ਡਿਲੀਵਰੀ ਵੀ ਕਰ ਦਿੰਨੇ ਆ?
ਖਰੀਦਣਾ ਬਾਈ ਆਪਣੇ ਗੰਗਾਨਗਰ ਤੇ ਹਨੂੰਮਾਨਗੜ੍ਹ ਦੋ ਥਾਵਾਂ ਤੇ ਗੱਡੀ ਆਉਂਦੀ ਹੈ ਪੱਕੀ, ਹਰ ਹਫ਼ਤੇ ਗੱਡੀ ਆਉਂਦੀ ਹੈ।
ਹੂੰ। ਠੀਕ ਹੈ।
ਤੁਸੀਂ ਕੀ ਕਰਨਾ, WhatsApp message ਕਰਨਾ ਕਿੰਨਾ ਬੂਟਾ ਚਾਹੀਦਾ, ਠੀਕ ਹੈ, ਉਹਦੀ ਪੇਮੈਂਟ ਪਾਉਣੀ ਹੈ ਤੇ ਤੁਹਾਨੂੰ ਬੂਟਾ ਉੱਥੇ ਮਿਲ ਜੂਗਾ ਸਾਰਾ।
ਠੀਕ ਹੈ। ਹੂੰ।
ਗੰਗਾਨਗਰ ਦਾ 300, 400 ਜਾਂ 500 ਰੁਪਈਆ ਲਾਸਟ, ਜਿਵੇਂ ਸਪੈਦੇ ਵੱਧ ਘੱਟ ਹੈ, 500 ਰੁਪਈਏ ਤਾਈਂ ਕਿਰਾਇਆ ਹੋਊਗਾ, ਬਾਹਲਾ ਕਿਰਾਇਆ ਨਹੀਂ ਪਾਉਂਦੇ ਆਪਾਂ।
ਹੂੰ। ਬਾਈ ਕਹਿੰਦਾ ਜੇ ਗੰਗਾ ਨਗਰ ਹਨੂੰਮਾਨਗੜ੍ਹ ਤੱਕ ਮੰਗਵਾਉਣੇ ਹੋਣ ਬੂਟੇ, 500 ਮੈਕਸੀਮਮ ਕਿਰਾਇਆ, ਉਹ ਵੀ ਉਹਦੇ ਜੇ ਬਾਈ ਬੂਟੇ ਜ਼ਿਆਦੇ ਹੋਣਗੇ ਨਾ, ਉਸ ਹਿਸਾਬ ਨਾਲ ਤੁਸੀਂ ਕਰ ਲੈਂਦੇ ਹੋਣੇ।
ਪਰ ਜ਼ਿਆਦੇ ਦਾ ਵੀ ਬਈ 500 ਹੀ ਹੈ, ਜੇ ਕਿਸੇ ਨੇ ਦੋ ਤਿੰਨ ਟਰੇਆਂ ਬਣਾਉਣੀਆਂ ਤਾਂ 300 ਰੁਪਈਆ ਲੈ ਲਈਦਾ।
ਠੀਕ ਹੈ। ਠੀਕ ਹੈ ਜੀ।
ਮੰਨ ਲਾ ਇਹ ਨਹੀਂ ਗਾ ਬਈ ਹੁਣ ਇੱਥੋਂ ਗੰਗਾਨਗਰ 'ਚ ਤਾਂ 3500 'ਚ ਗੱਡੀ ਹੋਊਗੀ, 4000 'ਚ।
ਹੂੰ।
ਸਾਡਾ ਹੀ ਸਾਰਿਆਂ ਦੇ ਪੈਸੇ ਮਿਲਾ ਕੇ ਕਿਰਾਇਆ ਬਣਾ ਕੇ ਡਰਾਈਵਰ ਨੂੰ ਦੇ ਦਿੰਦੇ ਆ, ਕੋਈ ਬਾਹਲਾ ਖਰਚਾ ਨਹੀਂ ਪੈਂਦਾ ਤੁਹਾਨੂੰ।
ਠੀਕ ਹੈ ਜੀ। ਲੈ ਵੀ ਜੇ ਕਿਸੇ ਨੇ ਸਪੈਦੇ ਖਰੀਦਣੇ ਹੋਣ, ਬਾਈ ਕਹਿੰਦਾ ਆਪਾਂ 20 ਰੁਪਈਆਂ ਦਾ ਬੂਟਾ ਦਿੰਨੇ ਆ ਤੇ ਆਪਾਂ ਨੂੰ ਇਹ ਇਨਕਮ ਦਊਗਾ ਇੱਕ ਬੂਟਾ 2000 ਦੀ। ਜੇ ਕਿੱਲੇ ਦੇ ਵਿੱਚ ਲਾ ਦਾਂਗੇ, ਰਾਜਸਥਾਨ ਦੇ ਕਿੱਲੇ ਦੀ ਗੱਲ ਕਰਦੇ ਆ, 5 ਕਨਾਲਾਂ ਦੀ, 10 ਲੱਖ ਰੁਪਈਆ ਕਿੱਲੇ ਦੀ ਇਨਕਮ ਹੁੰਦੀ ਹੈ। ਜੇ ਕਿਸੇ ਨੇ ਮੰਗਵਾਉਣੇ ਹੋਣ, ਆ ਨੰਬਰਾਂ ਤੇ ਸੰਪਰਕ ਤੁਸੀਂ ਕਰ ਲਿਓ, ਹੋਮ ਡਿਲੀਵਰੀ ਵੀ ਇਹਦੀ ਹੋ ਜਾਂਦੀ ਆ। ਤੇ ਬਾਕੀ ਹਾਂ,
ਬਸ WhatsApp ਮੈਸੇਜ ਕਰ ਦਿਓ ਬਈ, ਤੁਹਾਨੂੰ ਭੇਜ ਦਿਆਂਗੇ ਆਪਾਂ ਬੂਟਾ। ਬਾਕੀ ਕਿਸੇ ਨੇ ਆ ਕੇ ਲੈਣੇ ਆ, ਬਠਿੰਡਾ ਮੁਕਤਸਰ ਰੋਡ ਤੇ ਪਿੰਡ ਭਲਾਈਆਣਾ ਬਾਈ।
ਠੀਕ ਹੈ ਜੀ।